ਸਤਿ ਸ਼੍ਰੀ ਅਕਾਲ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਕੱਲ੍ਹ ਮਨਾਣੇ ਦੇ ਕੱਪ ਤੇ ਸਿਰਾ ਹੋ ਗਿਆ। ਕੁਆਟਰ ਫਾਈਨਲ ਮੈਚ ਵਿੱਚ ਸ਼ਕਰਪੁਰ ਤੇ ਦਿਉਰੇ ਟੀਮ ਆਪਸ ਵਿੱਚ ਭਿੜ ਪਈ। ਕਿਹਨੂੰ ਕਿਹਨੂੰ ਇਸ ਮੈਚ ਵਿੱਚ ਜੱਗੂ ਹਾਕਮ ਵਾਲੀਏ ਦੀ ਘਾਟ ਲੱਗੀ, ਉਹ ਕਮੈਂਟ ਕਰਕੇ ਦੱਸੋ ਮੇਰਾ ਵੀਰ। ਧੰਨਵਾਦ।
ਭੂਰੀਆ ਤੇ ਸ਼ੀਲੂ, ਮੁਕਾਬਲਾ ਸਖਤ, ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ ਤੇ ਪੁਆਇੰਟ ਜਿਹੜਾ ਹੈ ਉਹ ਸਟਾਪਰ ਦੇ। ਆਹ ਲੱਗਿਆ ਜ਼ੋਰ, ਆਹ ਲੱਗਿਆ ਜ਼ੋਰ! ਦੁਨੀਆ, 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 ਦੁਨੀਆ ਸਵਾਹ ਲੈ ਗਈ।
ਆਓ, ਆਓ।
ਯਾਰ, ਗਰਾਊਂਡ ਨਹੀਂ ਜਿੰਨਾ ਟਾਈਮ ਕਲੀਅਰ ਹੁੰਦਾ, ਓਨਾ ਟਾਈਮ ਸਵਾਦ ਨਹੀਂ ਆਉਂਦਾ। ਸੱਚੀ ਗੱਲ ਦੱਸਾਂ ਨਾ ਵੀ ਬਾਹਰ ਤੇ ਲੋਕ ਡਿਸਟਰਬ ਹੋਈ ਜਾਂਦੇ ਆ। ਆਓ ਸਾਹਮਣੇ ਇੱਕ ਪਾਸੇ ਸ਼ੀਲੂ, ਸ਼ੀਲੂ ਬੁਲਾਰਾ, ਬਾਹੂ ਅਕਬਰਪੁਰ ਪਿੰਡ। ਆਓ ਸਾਹਮਣੇ ਗਾਓ, ਆਓ ਪੰਜਾਬ ਦੇ ਪਿੰਡ ਤੇ ਹਰਿਆਣੇ ਦੇ ਗਾਓ। ਭੂਰੀਆ ਹੋਇਆ ਹੈ। ਅੰਬਾ ਸੁਰ ਸਿੰਘ ਦੀ ਧਰਤੀ ਹੈ, ਪਹਿਲਵਾਨਾਂ ਦਾ ਪਿੰਡ ਹੈ ਮੇਰੇ ਵੀਰੋ, ਵੱਡਾ ਨਗਰ ਆ ਮਾਝੇ ਦਾ। ਦੂਜੇ ਪਾਸੇ ਡੱਗੋ ਵਾਲਾ ਸ਼ਰਮਾ, ਲਾ ਤਕੜਾ ਜੱਫਾ।
ਓ ਭੰਗੜਾ ਪੈਂਦਾ, ਭੰਗੜਾ ਪੈਂਦਾ, ਬੋਲੀ ਪੈਂਦੀ, ਨੱਚੂਗਾ ਲਾਹੌਰ ਸਾਰਾ, ਚੰਡੀਗੜ੍ਹ ਬੋਲੀ ਪੈਂਦੀ। ਇਹ ਫਿਰ ਕਹਿੰਦੇ ਦੁੱਲੇ ਦੀ ਰੇਡ ਪਾ ਰਹੀ ਹੈ, ਇਹ ਕਹਿੰਦੇ ਪੰਮੇ ਦਾ ਚੇਲਾ। ਓ ਬੱਲੇ ਬੱਲੇ, ਵੱਡਾ ਵੀਰ ਸਨੀ ਆਇਆ ਹੋਇਆ। ਉਹ ਕਹਿੰਦੇ ਚੋਟੀ ਦਾ ਮੁਕਾਬਲਾ ਚੱਲਦਾ। ਸ਼ੀਲੂ, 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 ਸ਼ੀਲੂ। ਮੇਲਾ ਮੁੱਕਣ ਤੋਂ ਬਾਅਦ ਚੰਡੀਗੜ੍ਹ ਦੀਆਂ ਗਲੀਆਂ 'ਚ ਮਹੀਨਾ ਆਵਾਜ਼ ਆਉਂਦੀ ਰਹਿਣੀ ਹੈ। ਸ਼ੀਲੂ, ਪਰ ਕਹਿੰਦੇ ਭੂਰੀਆ, ਉਹ ਆਓ ਸਾਹਮਣੇ ਕਹਿੰਦੇ ਦੁੱਲੇ ਦੀ ਕਬੱਡੀ ਪੈ ਰਹੀ ਹੈ। ਅੱਜ ਕਹਿੰਦੇ ਮੋਹਾਲੀ ਭੰਗੜਾ ਪੈਂਦਾ। ਰੁਪਿੰਦਰ ਬਾਈ ਕਹਿੰਦੇ ਪਹਿਲੋਂ, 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 ਪਹਿਲੋਂ ਕਹਿ ਕੇ ਹਟਿਆ। ਅੱਜ ਸ਼ੀਲੂ ਆਇਆ। ਓਏ ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ।
ਯਾਦ 5000 ਰੁਪਏ ਇਧਰਲੇ ਪਾਸੇ ਲਿਆਈ ਨੌਜਵਾਨ।
ਗੁੱਜਰਾਂ ਦਾ।
ਲਓ ਸਾਹਮਣੇ ਲੱਗਿਆ ਪਿਆ ਜ਼ੋਰ, ਲੱਗਿਆ ਪਿਆ ਜ਼ੋਰ, ਰਵੀ ਦਿਉਰਾ ਤੇ ਫਰਿਆਦ। ਫਰਿਆਦ ਨੇ ਸਿਰੇ ਦਾ ਜੱਫਾ ਲਾਇਆ, ਫਰਿਆਦ ਨੇ ਸਿਰੇ ਦਾ ਜੱਫਾ ਲਾਇਆ, ਫਰਿਆਦ ਨੇ ਸਿਰੇ ਦਾ ਜੱਫਾ। ਲਓ ਸਾਹਮਣੇ ਇਸ ਵੇਲੇ ਕਬੱਡੀ ਭੂਰੀਆ ਮੇਰੇ ਵੀਰੋ, ਭੂਰੀਆ, ਸ਼ੀਸ਼ਰ ਵਾਲਾ ਭੂਰੀਆ, 13-13 ਨੰਬਰ ਨੇ, ਸਿਰੇ ਦਾ ਮੈਚ ਇਸ ਵੇਲੇ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਭੂਰੀਏ ਦੀ ਕਬੱਡੀ, ਸ਼ੀਲੂ, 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 ਸ਼ੀਲੂ ਲਾਉਂਦਾ ਤਕੜਾ ਜੱਫਾ ਤੇ ਪੁਆਇੰਟ ਅਮਰੀਕ।
ਅੱਲਾਹ ਤਾਲਾ ਤੇ ਮਾਣ ਹੈ, ਵਿਸ਼ਵਾਸ ਹੈ, ਉਹ ਤਾਂਹੀ ਤੇ ਗੁੱਡੀਆਂ ਚੜ੍ਹੀਆਂ ਨੇ। ਬਾਬੇ ਕਹਿੰਦੇ ਤੇਰੇ ਤੋਂ ਆਸਾਂ ਬੜੀਆਂ ਨੇ, ਪਰ ਕਹਿੰਦੇ ਡੀਗ ਪਿੰਡ ਹੈ ਉਹ ਮੋਹਿਤ ਮੇਰੇ ਮਿੱਤਰੋ।
ਮੋਹਿਤ ਡੀਗ ਵਾਲਾ, ਮੋਹਿਤ ਡੀਗ ਲਾ ਤੱਕ।
ਲਓ ਸਾਹਮਣੇ ਮੇਰੇ ਵੀਰੋ, ਸ਼ੀਲੂ, ਸ਼ੀਲੂ ਤੇ ਭੂਰੀਆ, ਭੂਰੀਆ ਤੇ ਸ਼ੀਲੂ। ਸੁਣੋ ਯਾਰ ਪਲੀਜ਼। ਲਓ ਸਾਹਮਣੇ ਸ਼ਹਿਜ਼ਾਦ ਅਲੀ ਮੇਰੇ ਵੀਰੋ, ਸ਼ਾਜੀ, ਸ਼ਾਜੀ ਕਬੱਡੀ ਪਾ ਰਿਹਾ ਹੈ। ਇਸ ਚਾਰਾਂ ਦੇ ਵਿੱਚੋਂ ਸ਼ੀਲੂ, ਸ਼ੀਲੂ ਤੇ ਸ਼ਾਜੀ, ਸ਼ੀਲੂ ਤੇ ਸ਼ਾਜੀ, ਸ਼ੀਲੂ ਤੇ ਸ਼ਾਜੀ, ਸ਼ੀਲੂ ਤੇ ਆਹ ਲੱਗਿਆ ਜ਼ੋਰ, ਆਹ ਲੱਗਿਆ ਜ਼ੋਰ।
ਆਓ ਸਾਹਮਣੇ, ਆਓ ਦੁਨੀਆ ਨੱਚ ਪਈ, ਆਓ ਦੁਨੀਆ ਨੱਚ ਪਈ ਮੇਰੇ ਮਿੱਤਰੋ, ਦੁਨੀਆ ਨੱਚ ਪਈ ਮੇਰੇ ਮਿੱਤਰੋ। ਇੱਕ ਚੋਟੀ ਦਾ ਮੁਕਾਬਲਾ ਹੈ। ਬੜਾ ਮਾੜਾ ਬੱਲਿਆ, ਇਹ ਵਿਗੜਿਆ ਬੜਾ ਮਾੜਾ ਹੈ। ਇੱਧਰ ਕਹਿੰਦੇ ਅੰਬਾ, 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 ਅੰਬਾ ਡੱਗੋ ਵਾਲੇ ਨੇ ਫੜ ਲਿਆ। ਉਹ ਫਰੀਦਕੋਟੀਏ ਨੇ ਅੰਬਾ ਫੜ ਲਿਆ।
ਉਹਨਾਂ ਨੂੰ ਪੁਲਿਸ ਨੂੰ ਫੜਾ ਦਿਓ। ਆਓ ਸਾਹਮਣੇ ਖੇਡ ਮੈਦਾਨ ਅੰਦਰ ਰਵੀ, ਸੌਰੀ, ਦੀਪ ਦਬੁਰਜੀ ਵਾਲਾ, ਦੀਪ ਸ਼ਰਨਾ, ਸ਼ਰਨਾ ਤੇ ਦੀਪ, ਸ਼ਰਨਾ ਤੇ ਦੀਪ, ਸ਼ਰਨਾ ਤੇ ਦੀਪ, ਮੁਕਾਬਲਾ ਸਖਤ, ਲੱਗਿਆ ਪਿਆ ਜ਼ੋਰ, ਐਨ ਸਿਰੇ ਦੀ ਕਬੱਡੀ। ਆਓ ਸਾਹਮਣੇ ਪੁਆਇੰਟ।
ਆ ਸਵਾਲ ਆ ਕਹਿੰਦੇ ਕਬੱਡੀ ਆਓ।
ਸਤਿ ਸ਼੍ਰੀ ਅਕਾਲ ਮਿੱਤਰੋ। ਹਾਂਜੀ, ਉਮੀਦ ਕਰਦੇ ਹਾਂ ਇਹ ਕਲਿੱਪ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਕਬੱਡੀ ਦੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਦੇਖਣ ਲਈ ਜਾਂ ਕਬੱਡੀ ਦੀ ਹੋਰ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖਿਓ ਮਿੱਤਰੋ। ਧੰਨਵਾਦ।
ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ। ਇਸ ਵੇਲੇ ਕਬੱਡੀ, ਪਰਮਿੰਦਰ ਕਹਿੰਦਾ ਵੀ ਆਪਾਂ ਕਿਸੇ ਵੀਰ ਨੂੰ ਕੁਝ ਕਹਿਣਾ ਨਹੀਂ, ਬੇਨਤੀ ਕਰ ਦਿਓ ਵੀ ਕੋਈ ਵੀ ਮੇਰੇ ਵੀਰ ਦਾ ਨੁਕਸਾਨ ਨਾ ਹੋ ਜੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਾਜੀ ਤੇ ਸ਼ੀਲੂ ਦੀ ਟੱਕਰ। ਦੁਨੀਆ, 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 ਦੁਨੀਆ ਸਵਾਹ ਲੈ ਗਈ।
ਆਓ, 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 ਆਓ।
ਉਹ ਦਿਉਰੇ ਦੀ ਟੀਮ ਦਾ ਨੰਬਰ ਹੈ ਇਹ ਮੇਰੇ ਵੀਰ, ਜਿਹੜਾ ਨੋਟ ਕਰ ਲੈਣ। ਲਓ ਸ਼ੀਲੂ ਤੇ, ਸ਼ੀਲੂ ਤੇ ਕਹਿੰਦੇ ਭੂਰੀਆ, ਭੂਰੀਆ ਤੇ ਸ਼ੀਲੂ, ਮੁਕਾਬਲਾ ਸਖਤ, ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ ਤੇ ਪੁਆਇੰਟ ਜਿਹੜਾ ਹੈ ਉਹ ਸਟਾਪਰ ਦੇ ਹਿੱਸੇ ਜਾ
ਓਏ ਸ਼ੀਲੂ, ਸ਼ੀਲੂ, ਇਹ ਪਤੰਦਰ ਵਿਗੜਿਆ।